ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ ਜੀ, ਕਿਉਂਕਿ ਅੱਜ ਜੇਠ ਮਹੀਨਾ ਜਿਹੜਾ ਹੈ ਲੰਘ ਚੁੱਕਾ ਹੈ ਤੇ ਹਾੜ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ। ਸੋ ਸਾਰੀ ਹੀ ਸੰਗਤ ਲਈ ਇਹ ਮਹੀਨਾ ਖੁਸ਼ੀਆਂ ਲੈ ਕੇ ਆਵੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਹੈ। ਅਸੀਂ ਵਾਹਿਗੁਰੂ ਜੀ ਦੇ ਉੱਪਰ ਭਰੋਸਾ ਰੱਖ ਕੇ ਕਹਿ ਰਹੇ ਹਾਂ, ਪੂਰੇ ਯਕੀਨ ਦੇ ਨਾਲ ਕਹਿ ਰਹੇ ਹਾਂ ਜੀ ਕਿ ਅੱਜ ਦੀ ਇਹ ਵੀਡੀਓ ਨੂੰ ਪੂਰਾ ਸੁਣਨ ਦੇ ਨਾਲ ਤੁਹਾਡੇ ਮਨ ਤੇ ਚੰਗਾ ਪ੍ਰਭਾਵ ਪਵੇਗਾ। ਅੱਜ ਦੀ ਵੀਡੀਓ ਨੂੰ ਪੂਰਾ ਸੁਣਨ ਵਾਲਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਦੀ, ਤੰਦਰੁਸਤ ਰਹਿਣ ਦੀ, ਤਰੱਕੀ ਕਰਨ ਦੀ ਜ਼ਰੂਰ ਇੱਕ ਜੁਗਤ ਮਿਲ ਜਾਵੇਗੀ। ਅੱਜ ਦੀ ਵੀਡੀਓ ਨੂੰ ਸੁਣ ਕੇ ਪਤਾ ਲੱਗੇਗਾ ਜੀ ਕਿ ਸਾਡੇ ਹਰ ਕੰਮ ਦੇ ਵਿੱਚ ਬਰਕਤ ਕਿਵੇਂ ਪੈ ਜਾਵੇਗੀ। ਸੋ ਇਸ ਕਰਕੇ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤਾਂ ਜੋ ਹੋਰ ਵੀ ਕਿਸੇ ਭੈਣ ਭਰਾ ਤੱਕ ਇਹ ਮੈਸੇਜ ਪਹੁੰਚ ਸਕੇ, ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਵੀ ਜ਼ਰੂਰ ਦੱਸਿਆ ਕਰੋ। ਜੇਕਰ ਮਨ ਵਿੱਚ ਤੁਹਾਡੇ ਵੀ ਕੋਈ ਸਵਾਲ ਹੈ, ਉਹ ਵੀ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਆਖਦੇ ਹਨ ਜੀ, ਕਦੇ ਸੋਚਿਆ ਹੈ ਅੱਜ ਦੇ ਸਮੇਂ ਵਿੱਚ ਬਹੁਤੇ ਲੋਕ ਹਰ ਵੇਲੇ ਦੁਖੀ ਤੇ ਪਰੇਸ਼ਾਨ, ਚਿੰਤਾਗ੍ਰਸਤ ਕਿਉਂ ਰਹਿੰਦੇ ਹਨ? ਭਾਵੇਂ ਕੋਈ ਗਰੀਬ ਹੈ, ਭਾਵੇਂ ਕੋਈ ਅਮੀਰ ਹੈ, ਮਨ ਦੇ ਹਾਲਾਤ ਬਹੁਤਿਆਂ ਦੇ ਇੱਕੋ ਜਿਹੇ ਹਨ। ਭਾਵ ਕਿ ਗਰੀਬ ਗਰੀਬੀ ਕਰਕੇ ਦੁਖੀ ਹੈ, ਪਰ ਅਮੀਰ ਵੀ ਦੁਖੀ ਹੈ। ਹੁਣ ਗਰੀਬ ਦੀ ਚਿੰਤਾ, ਗਰੀਬ ਦਾ ਦੁੱਖ ਤਾਂ ਮੰਨਣ ਵਿੱਚ ਆਉਂਦਾ ਹੈ ਕਿ ਚਲੋ ਉਹ ਕਿਸੇ ਚੀਜ਼ ਦੀ ਘਾਟ ਕਾਰਨ ਦੁਖੀ ਹੋਵੇਗਾ ਕਿ ਮੇਰੇ ਕੋਲ ਆਹ ਚੀਜ਼ ਨਹੀਂ ਹੈ, ਕਿਸੇ ਦਾ ਕੰਮ ਨਹੀਂ ਚੱਲ ਰਿਹਾ, ਕਿਸੇ ਨੂੰ ਕੋਈ ਹੋਰ ਚੀਜ਼ ਚਾਹੀਦੀ ਹੈ। ਇਹ ਇੰਨੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਉਹਨੂੰ ਉਹ ਚੀਜ਼ ਨਹੀਂ ਮਿਲੀ, ਜਾਂ ਜ਼ਿੰਦਗੀ ਦੇ ਵਿੱਚ ਧੀਆਂ ਪੁੱਤਰਾਂ ਦੀ ਘਾਟ ਹੋਵੇਗੀ ਤਾਂ ਉਹ ਬੰਦਾ ਤਾਂ ਚਲੋ ਮੰਨਿਆ ਕਿ ਦੁਖੀ ਹੈ। ਪਰ ਸਾਧ ਸੰਗਤ ਜੀ, ਕਈ ਲੋਕ ਤਾਂ ਸਭ ਕੁਝ ਕੋਲ ਹੁੰਦਿਆਂ ਵੀ ਦੁਖੀ ਹਨ। ਸੋਹਣੇ ਕੰਮ ਧੰਦੇ ਚੱਲ ਰਹੇ ਹਨ, ਕਾਰੋਬਾਰ ਚੱਲ ਰਹੇ ਹਨ ਤੇ ਉਹਨਾਂ ਨੂੰ ਘਰ-ਬਾਰ ਵੀ ਸੋਹਣਾ ਤੇ ਸਾਰਾ ਕੁਝ ਵਧੀਆ ਮਿਲ ਚੁੱਕਾ ਹੈ। ਪਰ ਮਹਾਂਪੁਰਖ ਜੀ ਆਖਦੇ ਹਨ, ਭਾਈ ਦੁਖੀ ਘਾਟੇ ਵਾਲਾ ਤੇ ਦੁਖੀ ਦੁਖੀ ਅੱਜ ਕੱਲ੍ਹ ਵਾਧੇ ਵਾਲਾ ਵੀ ਓਨਾ ਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਤੋਂ ਬਿਨਾਂ ਮਨ ਦੇ ਵਿੱਚ ਕਦੇ ਵੀ ਸੰਤੁਸ਼ਟੀ ਨਹੀਂ ਆਉਂਦੀ। ਉਹ ਬੰਦੇ ਨੂੰ ਜਿੰਨਾ ਮਰਜ਼ੀ ਮਿਲ ਜਾਵੇ, ਉਹਦਾ ਮਨ ਕਦੇ ਨਹੀਂ ਰੱਜਦਾ। ਉਹਨੂੰ ਜ਼ਿਆਦਾ ਤੋਂ ਜ਼ਿਆਦਾ ਚਾਹੀਦਾ ਹੈ, ਮਤਲਬ ਕਿ ਉਹਨੂੰ ਸਭ ਕੁਝ ਉਹ ਮਿਲ ਜਾਵੇ ਨਾ, ਤਾਂ ਵੀ ਉਹ ਕਦੇ ਵੀ ਸੰਤੁਸ਼ਟ ਨਹੀਂ ਹੁੰਦਾ। ਉਹ ਕਹਿੰਦਾ, ਮੈਨੂੰ ਇਸ ਤੋਂ ਵੀ ਜ਼ਿਆਦਾ ਚਾਹੀਦਾ ਹੈ। ਮਹਾਂਪੁਰਖ ਜੀ ਆਖਦੇ ਹਨ, ਅਜਿਹੇ ਬੰਦੇ ਦੇ ਅੱਗੇ ਸੋਨੇ ਦੇ ਪਹਾੜ ਵੀ ਖੜ੍ਹੇ ਕਰ ਦਈਏ, ਉਹਦੇ ਲਈ ਵੀ ਉਹ ਛੋਟੇ ਹੀ ਹੋਣਗੇ, ਉਹਨੇ ਤਾਂ ਵੀ ਦੁਖੀ ਰਹਿਣਾ ਹੈ। ਪਰ ਜਿਹਦੇ ਪੱਲੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਹੈ, ਜਿਹਦੇ ਪੱਲੇ ਭਜਨ ਬੰਦਗੀ ਹੈ, ਜ਼ਿੰਦਗੀ ਹੈ, ਜਿਹਦੇ ਪੱਲੇ ਗੁਰੂ ਦਾ ਗਿਆਨ ਹੈ, ਉਹ ਝੌਂਪੜੀ ਦੇ ਵਿੱਚ ਵੀ ਖੁਸ਼ ਹੈ, ਉਹ ਰੁੱਖੀ ਮਿੱਸੀ ਰੋਟੀ ਖਾ ਕੇ ਵੀ ਖੁਸ਼ ਹੈ। ਮਤਲਬ ਕਿ ਸਾਨੂੰ ਸੁਖੀ ਕਰਨਾ ਹੈ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਨੇ, ਗੁਰੂ ਦੇ ਗਿਆਨ ਨੇ। ਫਿਰ ਜਦੋਂ ਸਾਨੂੰ ਇੰਨੀਆਂ ਗੱਲਾਂ ਦਾ ਪਤਾ ਹੈ, ਫਿਰ ਅਸੀਂ ਧੋਖਾ ਕਿਉਂ ਖਾਂਦੇ ਹਾਂ? ਕਿਉਂ ਹਮੇਸ਼ਾ ਦੁਖੀ ਤੇ ਪਰੇਸ਼ਾਨ ਰਹਿੰਦੇ ਹਾਂ? ਕਿਉਂ ਇੰਨੀਆਂ ਉਲਝਣਾਂ ਦੇ ਵਿੱਚ ਉਲਝੇ ਹੋਏ ਹਾਂ? ਸਾਨੂੰ ਨਾ ਗੁਰਬਾਣੀ ਦੇ ਰਾਹੀਂ ਸਭ ਸਪਸ਼ਟ ਸਮਝਾਇਆ ਗੁਰਬਾਣੀ ਦਾ ਫਰਮਾਨ ਹੈ ਜੀ। ਸੱਚੇ ਪਾਤਸ਼ਾਹ ਨਾਮ ਜਪਣ ਵਾਲਿਆਂ ਦੇ ਉੱਤੇ ਸਦਾ ਮਿਹਰਬਾਨ ਰਹਿੰਦੇ ਹਨ, ਸਦਾ ਹੀ ਕੁਰਬਾਨ ਜਾਂਦੇ ਹਨ। ਕੁਰਬਾਨ ਆਪਾਂ ਕਿਹਦੇ ਤੇ ਜਾਂਦੇ ਹਾਂ? ਜੋ ਸਾਨੂੰ ਬਹੁਤ ਪਿਆਰਾ ਹੁੰਦਾ ਹੈ। ਜਿਹੜਾ ਬੰਦਾ ਬਹੁਤ ਪਿਆਰਾ ਹੋਵੇ, ਉਹਦੇ ਲਈ ਆਪਾਂ ਸਭ ਕੁਝ ਕਰਨ ਲਈ ਤਿਆਰ ਹੋ ਜਾਂਦੇ ਹਾਂ। ਬਸ ਵਾਹਿਗੁਰੂ ਜੀ ਨੂੰ ਨਾਮ ਜਪਣ ਵਾਲੇ ਇੱਦਾਂ ਦੇ ਹੀ ਲੱਗਦੇ ਹਨ। ਜਿਹੜੇ ਨਾਮ ਜਪਦੇ ਹਨ, ਸਤਿਗੁਰ ਸੱਚੇ ਪਾਤਸ਼ਾਹ ਜੀ ਵੀ ਉਹਨਾਂ ਦੇ ਲਈ ਕੁਝ ਵੀ ਕਰਨ ਲਈ ਤਿਆਰ ਬਰ ਤਿਆਰ ਰਹਿੰਦੇ ਹਨ ਹਮੇਸ਼ਾ। ਉਹ ਕਰ ਵੀ ਸਕਦੇ ਹਨ, ਕਿਉਂਕਿ ਉਹਨਾਂ ਦੇ ਕੋਲ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਉਹ ਤਾਂ ਸਾਰੀਆਂ ਤਾਕਤਾਂ ਦੇ ਮਾਲਕ ਹਨ, ਦਾਤਾਂ ਦੇ ਮਾਲਕ ਹਨ। ਚਾਹੋ ਤਾਂ ਪਲ ਵਿੱਚ ਕਿਸੇ ਦੀ ਜ਼ਿੰਦਗੀ ਬਦਲ ਸਕਦੇ ਹਨ, ਕਿਸੇ ਭਿਖਾਰੀ ਨੂੰ ਬਾਦਸ਼ਾਹੀਆਂ ਬਖਸ਼ ਸਕਦੇ ਹਨ। ਜੇਕਰ ਬੰਦੇ ਦੇ ਮਨ ਵਿੱਚ ਜ਼ਰਾ ਜਿੰਨਾ ਵੀ ਹੰਕਾਰ ਆ ਜਾਵੇ, ਫਿਰ ਬਾਦਸ਼ਾਹੀਆਂ ਰੋਲਦਿਆਂ ਵੀ ਸਮਾਂ ਨਹੀਂ ਲੱਗਦਾ। ਅਰਸ਼ ਤੋਂ ਫਰਸ਼ ਤੇ ਤੇ ਫਰਸ਼ ਤੋਂ ਅਰਸ਼ ਤੇ ਪਹੁੰਚਾਉਣਾ ਮਾਲਕ ਦੇ ਪਲ ਭਰ ਦਾ ਕੰਮ ਹੈ। ਸੋ ਉਹਦੀ ਰਜ਼ਾ ਵਿੱਚ ਰਹਿਣਾ ਹੈ, ਉਹਦਾ ਨਾਮ ਜਪਣਾ ਹੈ, ਮਨ ਸਦਾ ਹੀ ਖੁਸ਼ ਰਹੇਗਾ, ਮਨ ਸਦਾ ਹੀ ਖਿੜਿਆ ਰਹੇਗਾ, ਚੜ੍ਹਦੀ ਕਲਾ ਵਿੱਚ ਰਹੇਗਾ। ਪਰ ਸਾਧ ਸੰਗਤ ਜੀ, ਹੁਣ ਤੁਹਾਡੇ ਮਨ ਵਿੱਚ ਇਹੀ ਸਵਾਲ ਆਇਆ ਹੋਵੇਗਾ ਜੀ ਕਿ ਅਸੀਂ ਤਾਂ ਕਈ ਲੋਕ ਅਜਿਹੇ ਵੇਖੇ ਹਨ ਜੋ ਰੋਜ਼ ਪਾਠ ਕਰਦੇ ਹਨ, ਭਜਨ ਬੰਦਗੀ ਕਰਦੇ ਹਨ, ਪਰ ਉਹ ਫਿਰ ਵੀ ਦੁਖੀ ਹਨ, ਪਰੇਸ਼ਾਨ ਹਨ। ਤਾਂ ਸਾਧ ਸੰਗਤ ਜੀ, ਉਹਨਾਂ ਨੇ ਫਿਰ ਸਿਰਫ ਪਾਠ ਹੀ ਕੀਤਾ ਹੁੰਦਾ ਹੈ। ਪਾਠ ਦੇ ਵਿੱਚ ਜੋ ਸਮਝਾਇਆ ਗਿਆ ਹੈ, ਜੋ ਪੜ੍ਹਵਾਇਆ ਗਿਆ ਹੈ, ਉਹ ਤਾਂ ਅਸੀਂ ਅਜੇ ਪੜ੍ਹਿਆ ਹੀ ਨਹੀਂ ਤੇ ਫਿਰ ਮੰਨਿਆ ਵੀ ਨਹੀਂ। ਮਤਲਬ ਕਿ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਪੂਰੀਆਂ ਖੁਸ਼ੀਆਂ ਲੈਣੀਆਂ ਹਨ, ਫਿਰ ਗੁਰੂ ਦਾ ਗਿਆਨ ਤੇ ਗੁਰੂ ਦਾ ਧਿਆਨ ਸਾਡੇ ਲਈ ਦੋਵੇਂ ਜ਼ਰੂਰੀ ਹਨ। ਗਿਆਨ ਪ੍ਰਾਪਤ ਕਰਨਾ ਵੀ ਹੈ, ਉਹ ਗਿਆਨ ਨੂੰ ਆਪਣੇ ਜੀਵਨ ਵਿੱਚ ਲਾਗੂ ਵੀ ਕਰਨਾ ਹੈ। ਹੁਣ ਆਪਣੇ ਵਿੱਚੋਂ ਜਪਜੀ ਸਾਹਿਬ ਦੀ ਬਾਣੀ ਤਾਂ ਕਈ ਲੋਕ ਹਰ ਰੋਜ਼ ਪੜ੍ਹਦੇ ਹਨ। ਦਿਨ ਦੀ ਸ਼ੁਰੂਆਤ ਹੀ ਜਪਜੀ ਸਾਹਿਬ ਦੀ ਬਾਣੀ ਤੋਂ ਹੁੰਦੀ ਹੈ। ਤਾਂ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਜੀਵਨ ਜਾਚ ਦੱਸੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜੋ ਗਿਆਨ ਦਿੱਤਾ ਹੈ, ਕਦੇ ਆਪਾਂ ਇਹ ਸੋਚਿਆ ਵੀ ਹੈ ਕਿ ਅਸੀਂ ਉਸ ਗਿਆਨ ਦੇ ਮੁਤਾਬਿਕ ਚੱਲ ਰਹੇ ਹਾਂ? ਸੋ ਮੁੱਕਦੀ ਗੱਲ ਇਹ ਹੈ ਜੀ ਕਿ ਜੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣਾ ਹੈ, ਫਿਰ ਗੁਰੂ ਦਾ ਗਿਆਨ ਤੇ ਧਿਆਨ ਬੜਾ ਜ਼ਰੂਰੀ ਹੈ। ਗੁਰੂ ਦੇ ਲੜ ਲੱਗਣਾ ਪੈਣਾ ਹੈ, ਉਹ ਸੱਚੇ ਦਾ ਸੱਚਾ ਨਾਮ ਜਪਣਾ ਪੈਣਾ ਹੈ। ਜਿੰਨਾ ਹੀ ਅਸੀਂ ਗੁਰੂ ਦੇ ਨਾਮ ਤੋਂ ਦੂਰ ਹਾਂ, ਗੁਰੂ ਦੇ ਚਰਨਾਂ ਤੋਂ ਦੂਰ ਹਾਂ, ਓਨੀ ਹੀ ਸਾਡੀ ਜ਼ਿੰਦਗੀ ਦੇ ਵਿੱਚ ਹੋਕੇ ਤੇ ਹਾੜੇ ਆਉਂਦੇ ਹਨ, ਦੁੱਖ ਦਰਦ ਤਕਲੀਫਾਂ ਆਉਂਦੀਆਂ ਹਨ, ਪਰੇਸ਼ਾਨੀਆਂ ਆਉਂਦੀਆਂ ਹਨ, ਨਿਰਾਸ਼ਾ ਆਉਂਦੀ ਹੈ, ਦਲਿੱਦਰ ਆ ਜਾਂਦਾ ਹੈ। ਪਰ ਜਦੋਂ ਹੀ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਨਾਲ ਜੁੜਦੇ ਹਾਂ, ਸਾਡੇ ਮਨ ਦੇ ਵਿੱਚ ਚਾਅ ਪੈਦਾ ਹੁੰਦਾ ਹੈ, ਉਸੇ ਵੇਲੇ ਤੋਂ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਕਈ ਭੈਣ ਭਰਾ ਕਹਿ ਦਿੰਦੇ ਹਨ ਜੀ ਅਸੀਂ ਨਾਮ ਤਾਂ ਜਪਣਾ ਚਾਹੁੰਦੇ ਹਾਂ ਪਰ ਜਪ ਨਹੀਂ ਪਾਉਂਦੇ। ਸਾਧ ਸੰਗਤ ਜੀ, ਨਹੀਂ, ਇੱਦਾਂ ਨਹੀਂ ਹੋ ਸਕਦਾ ਕਿ ਸਾਡੇ ਮਨ ਦੇ ਵਿੱਚ ਚਾਅ ਹੋਵੇ, ਸਾਡੇ ਅੰਦਰ ਦੀ ਤੜਫ ਵੇਖ ਕੇ ਉਸ ਮਾਲਕ ਨੂੰ ਸਾਡੇ ਨਾਲੋਂ ਜ਼ਿਆਦਾ ਖਿੱਚ ਪੈਂਦੀ ਹੈ, ਉਹ ਆਪੇ ਹੀ ਸਾਨੂੰ ਮਨਾ ਦਿੰਦੇ ਹਨ। ਜੇ ਸੱਚੀ ਮਨ ਕਰਦਾ ਹੈ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਜਾਪ ਕਰੀਏ, ਸਾਨੂੰ ਅੰਮ੍ਰਿਤ ਵੇਲੇ ਦੇ ਬਾਰੇ ਕਿੰਨਾ ਕੁਝ ਸਮਝਾਇਆ ਜਾਂਦਾ ਹੈ। ਅੰਮ੍ਰਿਤ ਵੇਲਾ ਗੁਰੂ ਦੀ ਗੋਦ ਦਾ ਅਸਲ ਵਿੱਚ ਨਿੱਘ ਹੈ। ਸਮਝੋ ਕਿ ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠਦਾ ਹੈ, ਉਹ ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣ ਲੈਂਦਾ ਹੈ। ਗੁਰੂ ਦੀ ਗੋਦ ਉਸੇ ਹੀ ਵਿਅਕਤੀ ਨੂੰ ਮਿਲ ਜਾਂਦੀ ਹੈ। ਉਹਨੂੰ ਜੇ ਅਸੀਂ ਫਿਰ ਵੀ ਅੰਮ੍ਰਿਤ ਵੇਲੇ ਦੇ ਵਿੱਚ ਨਾ ਉੱਠ ਪਾਈਏ, ਸਾਡੇ ਨਾਲੋਂ ਬਦਕਿਸਮਤ ਵਿਅਕਤੀ ਹੋਰ ਫਿਰ ਕਿਹੜਾ ਹੋ ਸਕਦਾ ਹੈ? ਕਿਉਂਕਿ ਜੇਕਰ ਸਿਰਫ ਸਵੇਰ ਦੀ ਨੀਂਦ ਤਿਆਗਣ ਨਾਲ ਸਾਨੂੰ ਪਰਮਾਤਮਾ ਦੀ ਗੋਦ ਮਿਲ ਜਾਵੇ, ਹੋਰ ਕੀ ਚਾਹੀਦਾ ਹੈ? ਤੇ ਇਹ ਪਤਾ ਹੁੰਦਿਆਂ ਵੀ ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਕੋਲੋਂ ਉੱਠਿਆ ਨਹੀਂ ਜਾਂਦਾ, ਸਾਡੇ ਕੋਲੋਂ ਪਾਠ ਨਹੀਂ ਕੀਤਾ ਜਾਂਦਾ। ਤਾਂ ਸਾਧ ਸੰਗਤ ਜੀ, ਅਸੀਂ ਆਖ ਦਿੰਦੇ ਹਾਂ ਕਿ ਅਸੀਂ ਫਿਰ ਗੁਰੂ ਦੀ ਗੋਦ ਦਾ ਨਿੱਘ ਕਿਵੇਂ ਲੈ ਸਕਦੇ ਹਾਂ? ਜੇਕਰ ਗੁਰੂ ਦੀ ਗੋਦ ਚਾਹੀਦੀ ਹੈ, ਨਿੱਘ ਚਾਹੀਦਾ ਹੈ, ਤਾਂ ਤੁਸੀਂ ਰਾਤ ਨੂੰ ਸੌਣ ਲੱਗਿਆਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਪੱਲਾ ਅੱਡੋ, ਭਜਨ ਬੰਦਗੀ ਦੀ ਦਾਤ ਮੰਗ ਲੈਣੀ ਹੈ, ਗੁਰੂ ਸਾਹਿਬ ਜੀ ਦੇ ਅੱਗੇ ਆਪਣੀ ਅਰਜ਼ੀ ਲਾ ਦੇਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਮਿੰਨਤਾਂ ਤਰਲੇ ਕੱਢੋ। ਮਹਾਰਾਜ ਸੱਚੇ ਪਾਤਸ਼ਾਹ ਜੀ, ਮੇਰੇ ਤੇ ਤਰਸ ਕਰੋ, ਮੈਨੂੰ ਭਜਨ ਬੰਦਗੀ ਦੀ ਦਾਤ ਬਖਸ਼ੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਿਤਨੇਮ ਬਖਸ਼ੋ। ਜਿਵੇਂ ਆਪਾਂ ਆਪਣੀ ਕਮਾਈ ਦੇ ਵਿੱਚ ਵਾਧਾ ਮੰਗਦੇ ਹਾਂ, ਮਾਲਕਾ ਮੈਨੂੰ ਧਨ ਬਹੁਤ ਦੇ, ਮਾਲਕ ਦੇ ਦਿੰਦੇ ਹਨ। ਫਿਰ ਨਹੀਂ ਬਾਬਾ ਜੀ ਇਹਦੇ ਤੋਂ ਵੀ ਜ਼ਿਆਦਾ ਚਾਹੀਦਾ ਹੈ, ਬਾਬਾ ਜੀ ਹੋਰ ਦੇ ਦਿੰਦੇ ਹਨ। ਸਾਡਾ ਮਨ ਫਿਰ ਵੀ ਨਹੀਂ ਰੱਜਦਾ, ਅਸੀਂ ਹੋਰ ਮੰਗਦੇ ਰਹਿੰਦੇ ਹਾਂ। ਉਸੇ ਤਰ੍ਹਾਂ ਹੀ ਸਾਨੂੰ ਭਜਨ ਬੰਦਗੀ ਵੀ ਜ਼ਿਆਦਾ ਮੰਗਣੀ ਚਾਹੀਦੀ ਹੈ। ਬਸ ਇੱਦਾਂ ਹੀ ਮੰਗਦੇ ਰਹਿਣਾ ਹੈ। ਮੈਂ ਫਿਰ ਵੇਖਣਾ ਕਿ ਜਿਵੇਂ ਜਿਵੇਂ ਸਾਡਾ ਨਿਤਨੇਮ, ਜਿਵੇਂ ਜਿਵੇਂ ਸਾਡਾ ਨਿੱਤ ਦਾ ਨੇਮ ਵਧਣਾ ਸ਼ੁਰੂ ਹੋ ਜਾਵੇਗਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਅਸੀਂ ਨਾਮ ਜਪਣਾ ਸ਼ੁਰੂ ਕਰ ਦੇਵਾਂਗੇ, ਉਵੇਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ ਤੇ ਤੜਪ ਪੈਦਾ ਹੋ ਜਾਵੇਗੀ। ਕਿਉਂਕਿ ਸਾਧ ਸੰਗਤ ਜੀ, ਵਾਹਿਗੁਰੂ ਜੀ ਦੇ ਨਾਮ ਨਾਲ ਸਾਡੇ ਮਨ ਦੇ ਅੰਦਰ ਸੰਤੁਸ਼ਟੀ ਤੇ ਸਬਰ ਆਉਣਾ ਸ਼ੁਰੂ ਹੋ ਜਾਵੇਗਾ।
ਗੁਰੂ ਦੇ ਨਾਮ ਤੋਂ ਸੱਖਣਾ ਮਨ ਜਿਹੜਾ ਹੁੰਦਾ ਹੈ, ਗੁਰੂ ਦੇ ਚਰਨਾਂ ਤੋਂ ਵੀ ਨਿਰਾਸ਼ਾ ਦੇ ਨਾਲ ਹੀ ਭਰਿਆ ਰਹਿੰਦਾ ਹੈ, ਲਾਲਚ ਨਾਲ ਭਰ ਜਾਂਦਾ ਹੈ। ਸੋ ਇਹ ਕਦੇ ਨਹੀਂ ਰੱਜਦਾ, ਇਹ ਕਦੇ ਵੀ ਖੁਸ਼ ਨਹੀਂ ਹੁੰਦਾ। ਇਸ ਕਰਕੇ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ। ਸੋ ਸਾਧ ਸੰਗਤ ਜੀ, ਆਪਣੇ ਮਨ ਨੂੰ ਗੁਰੂ ਦੇ ਚਰਨਾਂ ਨਾਲ ਜੋੜੋ। ਰੋਜ਼ ਸਵੇਰੇ ਉੱਠ ਕੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਕਰਨੀ ਹੈ। ਫਿਰ ਬਾਕੀ ਦਾ ਪੂਰਾ ਦਿਨ ਸਾਡੇ ਦੁਨਿਆਵੀ ਕੰਮ ਧੰਦੇ ਕਰਨ ਦਾ ਹੁੰਦਾ ਹੈ। ਵਾਹਿਗੁਰੂ ਜੀ ਨੇ ਸਾਨੂੰ, ਅਕਾਲ ਪੁਰਖ ਜੀ ਨੇ ਸਾਨੂੰ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਕਿਤੇ ਵੀ ਆਪਣੀਆਂ ਦੁਨਿਆਵੀ ਜ਼ਿੰਮੇਵਾਰੀਆਂ ਨਿਭਾਉਣ ਤੋਂ ਨਹੀਂ ਰੋਕਿਆ। ਸਤਿਗੁਰੂ ਸੱਚੇ ਪਾਤਸ਼ਾਹ ਆਖਦੇ ਹਨ, ਆਪਣੇ ਗ੍ਰਹਿਸਥੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਜੋ ਜੋ ਤੇਰੀਆਂ ਜ਼ਿੰਮੇਵਾਰੀਆਂ ਹਨ, ਸਾਰੀਆਂ ਨੂੰ ਇਮਾਨਦਾਰੀ ਦੇ ਨਾਲ ਨਿਭਾਇਆ ਕਰੋ। ਪਰਿਵਾਰ ਨੂੰ ਵੀ ਸੰਭਾਲਣਾ ਹੈ, ਕਾਰੋਬਾਰ ਨੂੰ ਵੀ ਸੰਭਾਲਣਾ ਹੈ। ਸਾਡੀਆਂ ਇਹ ਸੰਸਾਰ ਦੇ ਪ੍ਰਤੀ ਬਹੁਤ ਜ਼ਿੰਮੇਵਾਰੀਆਂ ਹਨ, ਇਹਨਾਂ ਨੂੰ ਵੀ ਨਿਭਾਉਣਾ ਹੈ। ਕੰਮ ਸਾਰੇ ਹੀ ਕਰਨੇ ਹਨ, ਪਰ ਸਭ ਤੋਂ ਪਹਿਲਾਂ ਕੀ ਕਰਨਾ ਹੈ? ਗੁਰੂ ਗੁਰੂ। ਮਤਲਬ ਕਿ ਜਦੋਂ ਦਿਨ ਚੜ੍ਹਦਾ ਹੈ, ਸਾਡੀ ਅੱਖ ਖੁੱਲ੍ਹਦੀ ਹੈ, ਸਾਡੇ ਮੁਖ ਦੇ ਵਿੱਚੋਂ ਨਿਕਲੇ ਸਿਰਫ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉੱਠਦਿਆਂ ਸਾਰ ਹੀ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਦੇਣਾ ਹੈ। 5 ਮਿੰਟ 10 ਮਿੰਟ ਬੈਠ ਕੇ ਤੁਸੀਂ ਨਾਮ ਜਪ ਸਕਦੇ ਹੋ, ਜਪੀ ਜਾਓ। ਇੱਥੇ ਇਹ ਨਾ ਵੇਖੋ ਕਿ ਮੈਂ ਇਸ਼ਨਾਨ ਨਹੀਂ ਕੀਤਾ, ਮੈਂ ਮੂੰਹ ਨਹੀਂ ਧੋਤਾ, ਮੈਂ ਕੁਰਲਾ ਨਹੀਂ ਕੀਤਾ, ਕੁਝ ਵੀ ਕਰਨ ਦੀ ਲੋੜ ਨਹੀਂ। ਅੱਖਾਂ ਖੋਲ੍ਹਦਿਆਂ ਸਾਰ ਹੀ ਵਾਹਿਗੁਰੂ ਦਾ ਨਾਮ ਜਪਣਾ ਹੈ। ਬਲਕਿ ਜਦੋਂ ਵੀ ਜਾਗ ਆ ਜਾਵੇ, ਜਦੋਂ ਵੀ ਨੀਂਦ ਵਿੱਚੋਂ ਉੱਠ ਜਾਂਦੇ ਹੋ, ਉੱਠਦਿਆਂ ਸਾਰ ਹੀ ਵਾਹਿਗੁਰੂ ਦਾ ਨਾਮ ਜਪੋ। ਅੱਖਾਂ ਫਿਰ ਭਾਵੇਂ ਤੁਸੀਂ ਬਾਅਦ 'ਚ ਹੀ ਖੋਲੋ, ਪਰ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਪਰਮਾਤਮਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰੋ ਕਿ ਪਰਮਾਤਮਾ ਜੀ, ਰਾਤ ਸੁੱਖਾਂ ਦੀ ਬਤੀਤ ਕੀਤੀ ਹੈ, ਦਿਨ ਵੀ ਸੁੱਖ ਭਰਿਆ ਬਤੀਤ ਕਰਨਾ, ਆਪਣੇ ਚਰਨਾਂ ਨਾਲ ਜੋੜਨਾ। ਫਿਰ ਬਿਸਤਰ ਤੇ ਬੈਠ ਕੇ ਚੌਂਕੜਾ ਮਾਰ ਕੇ ਭਜਨ ਬੰਦਗੀ ਕਰਨੀ ਸ਼ੁਰੂ ਕਰ ਦਿਓ। ਬੈਠਿਆਂ ਬੈਠਿਆਂ ਹੀ ਮਾਲਕ ਦਾ ਸ਼ੁਕਰਾਨਾ ਅਸੀਂ ਕਰ ਸਕਦੇ ਹਾਂ। ਫਿਰ ਸਾਨੂੰ ਭੁੰਜੇ ਜ਼ਮੀਨ ਤੇ ਪੈਰ ਲਾਉਣੇ ਚਾਹੀਦੇ ਹਨ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਆਖਦੇ ਹਨ ਕਿ ਸਵੇਰੇ ਉੱਠਦਿਆਂ ਸਾਰ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰਕੇ ਫਿਰ ਹੀ ਤੁਹਾਨੂੰ ਜ਼ਮੀਨ ਤੋਂ ਪੈਰ ਭੁੰਜੇ ਲਾਉਣਾ ਚਾਹੀਦਾ ਹੈ। ਉੱਠਦਿਆਂ ਸਾਰ ਨਾਮ ਦੀ ਗੱਲ ਕਰਨੀ ਹੈ। ਜਿੰਨਾ ਨਾਮ ਜਪ ਸਕਦੇ ਹਾਂ, ਉਸ ਦਾ ਬਹੁਤ ਜ਼ਿਆਦਾ ਫਾਇਦਾ ਤੁਹਾਨੂੰ ਮਿਲ ਜਾਵੇਗਾ। ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ। ਫਿਰ ਤੁਹਾਡੇ ਵਿੱਚ ਸਬਰ ਸੰਤੋਖ ਤੇ ਤੁਸੀਂ ਖੁਸ਼ ਰਹਿਣਾ ਸ਼ੁਰੂ ਕਰ ਦਿਓਗੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋਗੇ। ਇਹਦੇ ਲਈ ਹਰ ਇੱਕ ਕੰਮ ਕਰਨਾ ਤੁਹਾਡਾ ਬੜਾ ਆਸਾਨ ਹੋ ਜਾਵੇਗਾ। ਕੋਈ ਵੀ ਕੰਮ ਤੁਹਾਨੂੰ ਔਖਾ ਨਹੀਂ ਲੱਗੇਗਾ। ਤੁਹਾਡੀ ਕੋਈ ਵੀ ਇਕਾਗਰਤਾ ਨੂੰ ਫਿਰ ਭੰਗ ਨਹੀਂ ਕਰ ਸਕਦਾ। ਸਾਡੇ ਸਾਹਮਣੇ ਕੋਈ ਵੀ ਮੁਸ਼ਕਿਲ ਆ ਜਾਵੇ, ਚੁਣੌਤੀ ਆ ਜਾਵੇ, ਫਿਰ ਮਨ ਕਾਹਲਾ ਕਦੇ ਵੀ ਨਹੀਂ ਪਵੇਗਾ। ਸੋ ਸਾਧ ਸੰਗਤ ਜੀ, ਸ਼ੁਕਰਾਨਾ ਜ਼ਰੂਰ ਕਰਨਾ ਹੈ। ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ। ਜੋ ਵੀ ਪਾਠ ਵਿੱਚ ਪੜ੍ਹਾਇਆ ਤੇ ਸਮਝਾਇਆ ਗਿਆ ਹੈ, ਉਸੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਨਾ ਹੈ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਲਈ ਰਾਤ ਦਾ ਵੇਲਾ ਸੰਭਾਲਣਾ ਪਹਿਲਾਂ ਬੜਾ ਜ਼ਰੂਰੀ ਹੈ।
ਰਾਤ ਨੂੰ 9 ਵਜੇ ਤੱਕ ਤੁਸੀਂ ਸੌਂ ਜਾਣਾ ਹੈ, ਫਿਰ ਹੀ ਤੁਸੀਂ ਸਵੇਰੇ ਉੱਠ ਕੇ ਪਰਮਾਤਮਾ ਜੀ ਦੀ ਗੋਦ ਦਾ ਨਿੱਘ ਮਾਣ ਸਕਦੇ ਹੋ। ਕਿਉਂਕਿ ਸਾਧ ਸੰਗਤ ਜੀ, ਤੁਹਾਡਾ ਜਪਿਆ ਹੋਇਆ ਨਾਮ ਹੀ ਤੁਹਾਡੇ ਲੋਕ ਪਰਲੋਕ ਨੂੰ ਸਵਾਰ ਸਕਦਾ ਹੈ। ਬਹਿੰਦਿਆਂ ਉੱਠਦਿਆਂ ਕੰਮ ਧੰਦੇ ਕਰਦਿਆਂ ਵੀ ਪਰਮਾਤਮਾ ਦਾ ਨਾਮ ਤੁਸੀਂ ਜਪ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।